ਆਰ ਬੀ ਇੰਡੀਆ ਟੀਵੀ ਨਿਊਜ਼ ਵਿੱਚ ਤੁਹਾਡਾ ਸਭ ਦਾ ਸਵਾਗਤ ਹੈ ਖਬਰ ਸਮਾਣੀ ਤੋਂ Hindu ਨਵ ਵਰਸ਼ ਬਿਕਰਮੀ ਸੰਮਤ 2082 ਦੇ ਸ਼ੁਭ ਅਫਸਰ ਤੇ ਪਰਸ਼uram ਧਰਮਚਾਲਾ ਸਮਾਣਾ ਵਿਖੇ ਬ੍ਰਾਹਮਣ ਸਭਾ ਰਜਿਸਟਰ 1093 ਵੱਲੋਂ ਹਵਨ ਜਗ ਕਰਵਾਇਆ ਗਿਆ। ਓਮ ਬਿਨੇ ਹੋਰਨਾ ਪੂਜਾ ਬ੍ਰਹਮ ਜੀਨੇ ਹੋਰਨਾ ਦੂਆ ਰੂ ਮੈਂ ਕਿਸ ਕੇ ਹੋ ਕੇ ਕਰਦੀ ਸ਼ਨੀ ਅਤੇ ਇਸ ਮੌਕੇ ਤੇ ਮੁੱਖ ਮਹਿਮਾਨ ਗੁਰਦੇਵ ਟਿਮਾਣਾ ਪੀਏ ਅਤੇ ਪਰਸ਼ੁਰਮ ਧਰਮਸ਼ਾਲਾ ਦੇ ਪ੍ਰਧਾਨ ਧਰਮਪਾਲ ਜੋਸ਼ੀ ਅਤੇ ਸਮੂਹ ਬ੍ਰਾਹਮਣ ਸਮਾਜ ਵੱਲੋਂ ਨਵੇਂ ਸਾਲ ਦੇ ਕੈਲੰਡਰ ਵੀ ਰਿਲੀਜ਼ ਕੀਤਾ ਗਿਆ ਅਤੇ ਮੁੱਖ ਮਹਿਮਾਨ ਅਤੇ ਪੱਤਰਕਾਰ ਭਾਈਚਾਰੇ ਦਾ ਸਨਮਾਨ ਵੀ ਕੀਤਾ ਗਿਆ ਅਜਿਸ ਸ਼ੁਭ ਅਫਸਰ ਤੇ ਅਟੁੱਟ ਪੰਡਾਰਾ ਵੀ ਚਲਾਇਆ ਗਿਆ ਸਮਾਣੇ ਤੋਂ ਪੱਤਰਕਾਰ ਸੁਭਾਸ਼ ਪਾਟਕ ਦੀ ਵਿਸ਼ੇਸ਼ ਖਬਰ ਛੋਟੇ ਵੀਰਾਂ ਆਦਰ ਹੋਇਆ ਮੋਰੇ ਸਵਾਜੀ ਹਾਂ ਹਾਂ ਪਾਟਕ ਉਹ ਇਹ ਉਹ ਦੇ ਪ੍ਰਸ਼ਾਧਨ ਲਾ ਦਿਓ ਮંત્રી ਮੰਤਰੀ ਕਰਾ ਦਿਓ ਸ਼ੰਕਰ ਜੇਵ ਦੀ ਤੋਂ ਹਾਂ ਤਪ ਕਰ ਜੀ ਤੋ ਕਰਾ ਲੋ ਕਰਾ ਲੋ ਕਰਾ ਲੋ ਤੁਸੀਂ ਥੋੜੀ ਜਿਹੀ ਰੈਸ ਲੈ ਲੋ ਓਮ ਤਤ ਸਵੀਤੁਰੂਰੇਣਿਯ ਵਰਗੋ ਦੇਵ ਸਦਿਮ ਹੀ ਜੈ ਹੋ ਨਾ ਪ੍ਰਚੋਦਯ ਸਵਾਹਾ ਓਮ ਤਤ ਸਵੀਤੁਰੂਰੇਣਿਯ ਵਰਗੋ ਦੇਵ ਸਦਿਮ ਹੀ ਜੈ ਹੋ ਨਾ ਪ੍ਰਚੋਦਯ ਸਵਾਹਾ ਓਮ ਤਤ ਸਵੀਤ ਮਾਣਯੋਗ ਰਿਚੀ ਜੀ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਬ੍ਰਹਮਣ ਸਭਾ ਦੇ ਯੂਨਿਓਨ ਪ੍ਰਧਾਨ ਵੀ ਹੋ ਤੇ ਅੱਜ ਦਾ ਵਿੱਚ ਜਿਹੜਾ ਇਹ ਬਹੁਤ ਵਧੀਆ ਉਪਰਾਲਾ ਕੀਤਾ ਜਾ ਰਿਹਾ ਭਵਨ ਜਿਹਾ ਬਣਾ ਕੀਤਾ ਜਾ ਰਿਹਾ ਇਹ ਲੈਣਾ ਕੀ ਕਹੋਗੇ ਸਭ ਤੋਂ ਪਹਿਲਾਂ ਤਾਂ ਜੈ ਮਾਤਾ ਦੀ ਜੈ ਭਗਵਾਨ ਪਰਸ਼ੂਰਾਮ ਜੀ ਜਿਹੜਾ ਅੱਜ ਦਾ ਦਿਨ ਹੈ ਅੱਜ ਦਾ ਦਿਨ ਆਪਣੇ ਹਿੰਦੂ ਸਮਾਜ ਵਾਸਤੇ ਬਹੁਤ ਹੀ ਵੱਡਾ ਦਿਨ ਹੈ ਇੱਕ ਤਾ ਆਪਣੇ ਮਾਤਾ ਜੀ ਦੇ ਨਰਾਤੇ ਨੇ ਤੇ ਇੱਕ ਹਿੰਦੂ ਨਵੰਬਰਸ਼ਾ 2082 ਵਾ ਹਿੰਦੂ ਨਵੰਬਰਸ਼ਾ ਤੇ ਹਰੇਕ ਸਾਲ ਦੀ ਤਰ੍ਹਾਂ ਸਾਡੇ ਪ੍ਰਧਾਨ ਧਰਮਪਾਲ ਜੋਸ਼ੀ ਜੀ ਜੋ ਕਿ ਹਰੇਕ ਸਾਲ ਹਵਨ ਯੱਗ ਕਰਵਾ ਕੇ ਸਾਡੇ ਸਾਰਿਆਂ ਨੂੰ ਹੀ ਇੱਕ ਤਰ੍ਹਾਂ ਦਾ ਸਫਲਤਾ ਦਾ ਉਹ ਕਰਦੇ ਨੇ ਕਿ ਨਵੇਂ ਸਾਲ ਤੇ ਸਾਨੂੰ ਨਵੇਂ ਉਹ ਮਿਲਦਾ ਆਸ਼ੀਰਵਾਦ ਮਿਲਦਾ ਹੈ ਵੱਡਿਆਂ ਦਾ ਵੀ ਤੇ ਭਗਵਾਨ ਪਰਸ਼ੂਰਾਮ ਜੀ ਦਾ ਵੀ ਤੇ ਮੈਂ ਇਸ ਮੌਕੇ ਸਾਰਿਆਂ ਨੂੰ 9 ਵਰਸ਼ ਦੀਆਂ ਤੇ ਮਾਤਾ ਦੇ ਨਵਰਾਤਿਆਂ ਦੀਆਂ ਬਹੁਤ-ਬਹੁਤ ਮੁਬਾਰਕਾਂ ਦਿੰਦਾ ਹਾਂ ਅਤੇ ਅਸੀਂ ਜਿਵੇਂ ਕਿ ਜੋਸ਼ੀ ਜੀ ਹਰੇਕ ਸਾਲ ਇਸ ਸਾਲ ਨਵਾਂ ਕੈਲੰਡਰ ਵੀ ਰਿਲੀਜ਼ ਕਰਦੇ ਨੇ ਉਹ ਵੀ ਸਾਰਿਆਂ ਨੂੰ ਦਿੱਤਾ ਜਾਊਗਾ ਜੀ। ਜੈ ਭਗਵਾਨ ਪਰਸ਼ਰਮ ਜੀ। ਵਾਲੇ ਕੋਈ ਨਹੀਂ ਸਾਮ ਦਾ ਬੈਠਣ ਦਾ ਲੱਗ ਨੂੰ ਬੈਲੇ ਨਵਰਾਤੇ ਤੇ ਨਵਾਂ ਸਿੰਘ ਬਹੁਤ-ਬਹੁਤ ਮੁਬਾਰਕਾਂ ਕੀ ਕਹਿਣਾ ਚਾਹੁੰਦੇ ਜੀ ਅੱਜ ਸਭ ਤੋਂ ਪਹਿਲਾਂ ਤਾਂ ਦਿਵਾਨ ਤੇ ਜੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਤੇ ਤੁਹਾਡੇ ਸਾਰੇ ਸਰੋਤਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਨਮਸਕਾਰ ਅੱਜ ਮਾਤਾ ਦੇ ਚੇਤਰ ਦੇ ਜਿਹੜੇ ਨਮਰਾਤਰੇ ਨੇ ਪਹਿਲਾ ਨਮਰਾਤਰਾ ਤੇ ਨਮਸੰਮਤ ਵੀ ਆ ਇਸ ਕਰਕੇ ਅੱਜ ਇਸ ਵੱਡੇ ਪਵਿੱਤਰ ਦਿਹਾੜੇ ਤੇ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਵਾ ਦੰਦੇ ਆ ਤੇ ਮਾਹਮਾਈ ਦੇ ਚਰਨਾ ਚਰ ਅਰਦਾਸ ਬੇਨਤੀ ਕਰਦੇ ਆ ਇਹ ਮਾਹਮਾਈ ਸਾਰਿਆਂ ਤੇ ਕਿਰਪਾ ਬਣਾਏ ਰੱਖਿਓ ਤੇ ਮੇਰ ਪਰ ਹੱਥ ਰੱਖਿਓ ਅੱਜ ਬ੍ਰਾਹਮਣ ਸਭਾ ਪਰਸ਼ੂਰਾਮ ਤਰੁਸ਼ਾਲਾ ਦੇ ਵਿੱਚ ਹਵਨ ਜਗ ਕਰਕੇ ਸਾਡੇ ਪ੍ਰਧਾਨ ਜੀ ਤੇ ਸਾਰੇ ਸਾਡੇ ਯੂਥ ਦੇ ਪਾਠਕ ਸਾਹਿਬ ਸਾਰੇ ਇਹਨਾਂ ਦੀ ਟੀਮ ਸਾਰੇ ਨਾਲ ਲੱਗ ਕੇ ਇਕੱਠੇ ਹੋ ਕੇ ਬ੍ਰਾਹਮਣ ਸਭਾ ਦੇ ਜਿੰਨੇ ਵੀ ਆਉਣ ਨੇ ਸਾਡੇ ਮੈਂਬਰ ਨੇ ਸਾਰੇ ਇਕੱਠੇ ਹੋ ਕੇ ਹਵਨ ਕਰਕੇ ਨਵੇਂ ਸਾਲ ਦੀ ਸ਼ੁਰੂਆਤ ਕਰਦੇ ਆ ਤੇ ਨਾਲ ਹੀ ਇੱਕ ਨਵਾਂ ਕੈਲੰਡਰ ਵੀ ਰਿਲੀਜ਼ ਕੀਤਾ ਜਾਂਦਾ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਤਰਨਪਾਲ ਜੋਸ਼ੀ ਜੀ ਜੋ ਸਾਡੇ ਬ੍ਰਾਹਮਣ ਸਭਾ ਦੇ ਪ੍ਰਧਾਨ ਨੇ ਬਹੁਤ ਵਧੀਆ ਸਵਾਵਾ ਆਪਣੀਆਂ ਨਿਭਾ ਰਹੇ ਨੇ ਸਮਾਜ ਦੇ ਵਿੱਚ ਵੀ ਹਰ ਇੱਕ ਜੋ ਵੀ ਸਮਾਜ ਦਾ ਮੈਂਬਰ ਹੈ ਹਰ ਇੱਕ ਦੇ ਨਾਲ ਬੜਾ ਪ੍ਰੇਮ ਪਿਆਰ ਦੇ ਨਾਲ ਰਹਿਣਾ ਤੇ ਹਰ ਇੱਕ ਨੂੰ ਪਿਆਰ ਵੰਡਣਾ ਇਹੀ ਉਹਨਾਂ ਦਾ ਕੰਮ ਹੈ ਤੇ ਜੇ ਉਹ ਸਾਨੂੰ ਨਮਾ ਸੰਮਤ ਹੈ ਅਸੀਂ ਇਹੀ ਅਰਦਾਸ ਬੇਨਤੀ ਹੈ ਵੀ ਸਾਰਿਆਂ ਵਾਸਤੇ ਖੁਸ਼ੀਆਂ ਖੇੜੇ ਲੈ ਕੇ ਆਵੇ ਕਿਉਂਕਿ ਇਹ ਜਿਹੜਾ ਨਮਸੰਤ ਤਾਂ ਇੱਕ ਜਨਵਰੀ ਵਾਲਾ ਨਹੀਂ ਹੁਣ ਹੈ ਨਮਸੰਤ ਆਹੀ ਹੈ ਕਿਉਂਕਿ ਨਵੀਂ ਫਸਲ ਆਉਂਦੀ ਹੈ ਰੁੱਤਾਂ ਦੀ ਦਰਖਤਾਂ ਦੀ ਆਪਾਂ ਦੇਖਦੇ ਹਾਂ ਜੋ ਨੇਚਰ ਦੀ ਹੈ ਉਹ ਸਾਰੇ ਪੌਦੇ ਨਵੇਂ ਐ ਪੱਤੇ ਖੇੜਦੇ ਨੇ ਸਾਰਿਆਂ ਐ ਨਵੀਂ ਸ਼ੁਰੂਆਤ ਹੁੰਦੀ ਹੈ ਮੌਸਮ ਬਦਲਦਾ ਹੈ ਤਾਂ ਨਮਸੰਤ ਸਾਡੇ ਜੋ ਹਿੰਦੁਸਤਾਨ ਦੇ ਵਿੱਚ ਇਹ ਮਨਾਇਆ ਜਾਂਦਾ ਹੈ ਇਸ ਕਰਕੇ ਅਸੀਂ ਇਸ ਨਮਸੰਤ ਤੇ ਸਾਰਿਆਂ ਨੂੰ ਲੱਖ ਲੱਖ ਮੁਬਾਰਕਬਾਦ ਦਿੰਦੇ ਹਾਂ ਕੋਈ ਨਹੀਂ ਚਲੋ ਪੰਜੀ ਟਿਵਾਣਾ ਜੀ ਅੱਜ ਕੀ ਹੋ ਗਿਆ ਤੁਸੀਂ ਅੱਜ 9 ਵਰਸ ਦਾ ਇੱਕ ਕੈਲੰਡਰ ਰਿਲੀਜ਼ ਕੀਤਾ ਤੇ ਅੱਜ ਪਹਿਲੇ ਨਰਾਤੇ ਦੇ ਤੇ ਹਵਨ ਯੱਗ ਵੀ ਕਰਾਇਆ ਗਿਆ ਪਰਸ਼ੂਰਾਮ ਧਰਮਸ਼ਾਲਾ ਵਿੱਚ ਸਭ ਤੋਂ ਪਹਿਲਾਂ ਤਾਂ ਭਗਵਾਨ ਪਰਸ਼ੂਰਾਮ ਜੀ ਦਾ ਬਹੁਤ-ਬਹੁਤ ਮਤਲਬ ਮਦਰ ਸਰਕਾਰ ਹੈ ਤੇ ਉਹਨਾਂ ਦਾ ਧੰਨਵਾਦ ਜਿਨ੍ਹਾਂ ਨੇ 71 ਹੋਣ ਦਾ ਇੱਥੇ ਸੁਭਾਗ ਸਮਾ ਬਖਸ਼ਿਸ਼ ਕੀਤਾ ਸੰਗਤ ਨੂੰ ਤੇ 9 ਵਰਸ ਜਿਹੜਾ ਨਵਾਂ ਸਮਾਸ਼ ਹੋ ਰਿਹਾ 2082 ਉਹਦੀਆਂ ਸਾਰੇ ਭਾਈਚਾਰੇ ਨੂੰ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ-ਬਹੁਤ ਮੁਬਾਰਕਾਂ ਤੇ ਭਗਵਾਨ ਪਰਸ਼ੂਰਾਮ ਜੀ ਦੇ ਚਰਨਾਚ ਹੀ ਅਰਦਾਸ ਬੇਨਤੀ ਕਰਦੇ ਆ ਕਿ ਇਸੇ ਤਰ੍ਹਾਂ ਸ਼ਹਿਰ ਨੂੰ ਖੁਸ਼ੀਆਂ ਬਖਸ਼ਿਸ਼ ਦੇ ਕਰਦੇ ਬਖਸ਼ਿਸ਼ ਕਰਦੇ ਰਹਿਣ ਤੇ ਭਾਈਚਾਰੇ ਦਾ ਆਪਸੀ ਮੇਲ ਮੇਲ ਮਿਲਾਪ ਪਿਆਰ ਪ੍ਰੇਮ ਬਣਾਈ ਰੱਖੇ। ਪ੍ਰਧਾਨ ਜੀ ਤੁਸੀਂ ਕੀ ਕਹਿਣਾ ਚਾਹੁੰਦੇ ਜੀ ਅੱਜ ਇੱਥੇ ਤੋ ਅਸੀਂ ਇੰਨੀ ਸੰਗਤ ਅੱਥਰ ਪਹੁੰਚੀ ਹੈ ਉਹਦੇ ਬਾਰੇ ਕੋਈ ਦੋ ਸ਼ਬਦ। ਓਮ ਜਾਮ ਦਗਨੀਏ ਵਿਦਮੇ ਮਹਾ ਵੀਰਾਇ ਧੀਮੀ ਤਨੋ ਪਰਸ਼ੂਰਾਮ ਪ੍ਰਚੋਦਿਆ। ਜਿਸ ਤਰ੍ਹਾਂ ਤਵਾਣਾ ਜੀ ਨੇ ਤੁਹਾਨੂੰ ਦੱਸਿਆ ਅਸੀਂ ਜਦੋਂ ਤੋਂ ਬ੍ਰਹਮਣ ਸਭਾ ਹੋਣ ਦੇ ਵਿੱਚ ਆਈ ਆ ਉਸ ਤੋਂ ਲੈ ਕੇ ਅੱਜ ਤੱਕ ਨਿਰੰਤਰ ਨਵ ਬਰਸ ਸੰਮਤ ਦੇ ਉੱਤੇ ਹਰ ਸਾਲ ਇੱਥੇ ਹਵਨ ਜਗ ਕਰਾ ਕੇ ਤੇ ਪੰਧਾਰਾ ਵਰਤਾ ਕੇ ਤੇ ਦੇਸ਼ ਵਾਸੀਆਂ ਨੂੰ ਸੁਭ ਚਿੰਤਾ ਸਮੁੱਚਾ ਮਨ ਆਵੰਦ ਦੇ ਹੁਏ ਅਸੀਂ ਹਰ ਸਾਲ ਇਹ ਪ੍ਰੋਗਰਾਮ ਕਰਦੇ ਆਂ ਤੇ ਇਸ ਸਮੇਂ ਚ ਆਪਣੇ ਪੁਰਾਤਨ ਗ੍ਰੰਥਾਂ ਦੇ ਵਿੱਚ ਵੇਦਾਂ ਦੇ ਵਿੱਚ ਵੀ ਲਿਖਿਆ ਚੇਤਰ ਮਹੀਨੇ ਦੇ ਵਿੱਚ ਸ੍ਰੀ ਰਾਮਚੰਦਰ ਜੀਆ ਨੂੰ ਵੀ ਰਾਜ ਤਿਲਕ ਹੋਇਆ ਸੀ ਸ੍ਰੀ ਜੁਦਿਸਟਰ ਜੀਆ ਨੂੰ ਵੀ ਰਾਜ ਤਿਲਕ ਹੋਇਆ ਸੀ ਤੇ ਵਿਕਰਮਾਦਿੱਤ ਜਿਆਨੇ ਇਸ ਦਿਨ ਆ ਵਿਕਰਮਤੀ ਸੰਮਤ ਜਿਹੜਾ ਆਦਿਸੀ ਮਨਾ ਰਿਹਾ ਉਹਦਾ ਵੀ ਆਗਾਜ਼ ਕੀਤਾ ਸੀ ਤੇ ਗੁਰੂ ਅੰਗਦ ਦੇਵ ਜੀ ਦਾ ਵੀ ਜਨਮ ਦਿਹਾੜਾ ਇਸ ਇੱਕ ਚੇਤਰ ਨੂੰ ਹੀ ਮਨਾਇਆ ਜਾਂਦਾ ਜੋ ਸਿੱਖਾਂ ਦੇ ਸਾਡੇ ਦੂਸਰੇ ਗੁਰੂ ਹੋਏ ਨੇ ਉਹਦੇ ਨਾਲ ਹੀ ਸ੍ਰੀ ਆ ਆ ਆਰੀਆ ਸਮਾਜ ਦੀ ਨੀ ਵੀ ਵਿਕਰਮਾ ਦਿੱਤਿਆ ਆਪਣੇ ਆਰੀਆ ਸਮਾਜ ਦੇ ਨੀ ਪੱਤਰ ਅੱਜ ਦੇ ਦਿਨ ਹੀ ਉਦਾਵ ਘਟੋਂ ਹੋਇਆ ਸੀਗਾ ਮੈਂ ਅੱਜ ਦੇ ਇਸ ਸਵੇਰ ਦੇ ਹਾਰੇ ਤੇ ਦੇਸ਼ ਵਾਸੀਆਂ ਨੂੰ ਸ਼ੁਭ ਕਾਮਨਾ ਦਿੰਦਾ ਤੇ ਸਭ ਦੀਆਂ ਤਰੱਕੀਆਂ ਬਾਤੇ ਸ਼ੁਭ ਕਾਮਨਾ ਕਰਦਾ ਜੈ ਭਗਵਾਨ ਪਾਸੂਰਾ ਮਹਾਰਾਜ ਜੀ ਜੈ